ਹਾਂਜੀ ਬਾਈ ਜੀ, ਰੌਣਕ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਪਥਰਾਲਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਬਾਈ ਨੂੰ ਬਠਿੰਡਾ, ਬਾਈ ਬਰਿੰਦਰ ਦੇ ਘਰੋਂ ਦੋਸਤੋ ਵੀਡੀਓ ਆ। ਇੱਕ ਜਮਾ ਘਰੇਲੂ ਪਸ਼ੂ ਪਾਲਕ ਆ। ਬਾਈ ਨੇ ਆਹ ਦੋਸਤੋ ਝੋਟੀ ਸੇਲ ਕਰਨੀ ਆ। ਕਿੰਨਵਾਂ ਸੂਆ, ਕਿੰਨਾ ਇਹਦਾ ਪਿਛਲੇ ਸੂਏ ਦੁੱਧ ਸੀ ਤੇ ਕੀ ਮੁੱਲ ਆ, ਵੀਡੀਓ ਦੇ ਵਿੱਚ ਆਪਾਂ ਸਾਰੀ ਡਿਟੇਲ ਮਾਲਕ ਤੋਂ ਲਵਾਂਗੇ ਤੇ ਬਾਈ ਬਰਿੰਦਰ ਆਪਣੇ ਨਾਲ ਹੋਊ। ਆਜੋ ਬਾਈ ਬਰਿੰਦਰ, ਵੀਡੀਓ ਸਾਹਮਣੇ ਆ ਜਾਓ। ਵੀਡੀਓ ਆ ਜਿਹੜੀ ਬਾਈ ਜੀ ਉਹ ਚਾਰ ਤਰੀਕ ਅੱਠਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਦੀ। ਹੋਰ ਬਰਿੰਦਰ, ਕੀ ਹਾਲ ਆ ਵੀਰੇ?
ਠੀਕ ਹੈ ਬਾਈ।
ਪਹਿਲਾਂ ਤਾਂ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਉਨਾਸੀ ਅੱਠ ਸੌ ਪੈਂਹਠ ਬਾਈ ਬੱਤੀ ਜ਼ੀਰੋ ਤੇਈ।
ਇੱਕ ਵਾਰੀ ਹੋਰ ਰਿਪੀਟ ਕਰ ਦੇ ਵੀਰੇ।
ਉਨਾਸੀ ਅੱਠ ਸੌ ਪੈਂਹਠ ਬੱਤੀ ਜ਼ੀਰੋ ਤੇਈ ਬਾਈ।
ਠੀਕ ਆ ਬਰਿੰਦਰ, ਪਿੰਡ ਆਪਣਾ ਪਥਰਾਲਾ ਤੇ ਜ਼ਿਲ੍ਹਾ ਬਠਿੰਡਾ ਹਨਾ?
ਹਾਂਜੀ।
ਮੇਨ ਰੋਡ ਦੇ ਉੱਤੇ ਹੀ ਪਿੰਡ ਰਹਿ ਗਿਆ, ਡੱਬ ਵਾਲੀ ਨੂੰ ਜਾਂਦੇ ਆ ਬਠਿੰਡੇ ਤੋਂ।
ਹਾਂ, ਮੇਨ ਹਾਂ, ਡੱਬ ਵਾਲੀ ਨੂੰ ਜਾਂਦੇ ਬਾਈ।
ਤੇ ਘਰ ਆਪਣਾ ਵੀਰੇ ਕਿੱਥੇ, ਸਟੈਡੀ ਕੋਲੇ ਰਹਿ ਗਿਆ?
ਸਟੈਡੀ ਕੋਲੇ ਰਹਿ ਗਿਆ ਬਾਈ, ਮੇਨ ਸੜਕ ਤੇ ਹੀ ਘਰ ਆ ਗਿਆ ਆਪਣਾ।
ਠੀਕ ਆ ਠੀਕ ਆ। ਤੇ ਬਾਈ ਬਰਿੰਦਰ, ਜਿਹੜੀ ਆਪਣੀ ਝੋਟੀ ਆ ਘਰ ਦਾ, ਦੇਖੋ ਦੋਸਤੋ ਘਰੇਲੂ ਜਿਹਾ ਕੰਮ ਆ, ਕੋਈ ਵਪਾਰ ਵਾਲਾ ਨਹੀਂ। ਆਹ ਬਾਈ ਦੇ ਦੂਜੇ ਜਾਨਵਰ ਆ ਜਿਹੜੇ ਸਾਰੇ ਘਰੇ ਖੜੇ ਆ ਅੰਦਰ। ਤੇ ਆਹ ਕਿੰਨਵਾਂ ਸੂਆ ਝੋਟੀ ਸੂੰਦੀ ਹੈ ਤੇਰੀ?
ਤੀਜਾ ਸੂਆ ਬਾਈ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਪਿਛਲੇ ਸੂਏ ਬਾਈ ਸਹੀ ਸਹੀ ਤੂੰ ਕਿੰਨਾ ਦੁੱਧ ਚੋਇਆ, ਜਮਾ ਜੈਨੂਅਨ ਦੱਸੀ ਵੀਰ ਬਣ।
ਪੰਦਰਾਂ ਸੋਲਾਂ ਕਿੱਲੋ ਦੁੱਧ ਦਿੰਦੀ ਰਹੀ ਹੈ ਬਾਈ।
ਜਮਾ ਚੋਇਆ ਹੈਗਾ?
ਹਾਂ ਹਾਂਜੀ।
ਚੌਦਾਂ ਤੋਂ ਉੱਤੇ ਉੱਤੇ ਸੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਚੌਦਾਂ ਪੰਦਰਾਂ ਬਾਈ ਕਹਿੰਦਾ ਜਮਾ ਖੁੱਲਾ ਦੁੱਧ ਚੋਂਦੇ ਰਹੇ ਆ। ਘਰ ਦਾ ਰਵਾ ਹਨਾ, ਘਰ ਦੀ ਮੱਝ ਆ ਝੋਟੀ। ਦੋ ਸੂਏ ਸੂਪੀ, ਤੀਜਾ ਸੂਣਾ।
ਤੀਜਾ ਸੂਣਾ ਜੀ।
ਖੋਲ ਕੇ ਵੀਰੇ ਇੱਕ ਵਾਰੀ ਤੋਰ ਲਾ। ਵੀਡੀਓ ਦੇ ਉੱਤੇ ਭਰਾ ਦਾ ਨੰਬਰ ਚੱਲੀ ਜਾਂਦਾ ਦੋਸਤੋ। ਤੇ ਝੋਟੀ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ। ਥਣ ਲੇਵਾ ਬਹੁਤ ਸੋਹਣਾ, ਜਿਹਨੂੰ ਆਪਾਂ ਕਹਿ ਦਈਏ ਉਹ ਲੱਗਿਆ ਹੋਇਆ ਪੂਰੇ ਗੈਪ ਤੇ, ਸੋਹਣੇ ਥਣ ਆ ਝੋਟੀ ਦੇ। ਆਹ ਦੇਖੋ ਵੀਰੇ, ਫਿਕਸ ਜੇ ਟਾਈਟ ਜੇ ਲੇਵੇ ਦੀ ਆ, ਕੋਈ ਢਿੱਲਾਪਣ ਨਹੀਂ। ਤੇ ਆਹ ਤੁਸੀਂ ਝੋਟੀ ਤੁਰਦੀ ਚੈੱਕ ਕਰ ਲਓ ਕਰਮ ਵਾਲੀ। ਲੰਮੀ ਲੈ ਜਾ ਵਰਿੰਦਰ ਇੱਧਰ ਨੂੰ। ਹਾਂ, ਆਹ ਦੇਖ ਲਓ ਵੀਰੇ। ਦਿਨ ਕਿੰਨੀ ਤਰੀਕ ਨੂੰ ਕਹਿੰਦਾ ਸੀ ਬਾਈ ਪੂਰੇ?
ਸੱਤ ਤਰੀਕ ਨੂੰ।
ਸੱਤ ਨੂੰ।
ਹਾਂਜੀ।
ਠੀਕ ਆ, ਅੱਜ ਚਾਰ ਤਰੀਕ ਆ ਦੋਸਤੋ, ਤਿੰਨ ਕੁ ਦਿਨ ਸੂਣ ਦੇ ਝੋਟੀ ਦੇ ਰਹਿੰਦੇ ਆ। ਮੋੜ ਲਿਆ ਵੀਰੇ, ਇੱਕ ਗੇੜਾ ਆਪਾਂ ਹੋਰ ਦਵਾਵਾਂਗੇ ਇੱਥੋਂ ਜੋ ਮੋੜ ਲਓ। ਆ ਹਰੇ ਜੇ ਧਾਗੇ ਜੇ ਕੋਲੋਂ ਇੱਥੋਂ ਉਧਰ ਨੂੰ ਹੀ ਮੋੜ ਲਾ ਬਾਈ, ਉਧਰ ਨੂੰ ਹੀ। ਕੋਈ ਨਾ ਕੋਈ। ਆਹ ਦੇਖ ਲਓ ਦੋਸਤੋ, ਦੋਵੇਂ ਸਾਈਡਾਂ ਤੋਂ ਤੁਹਾਨੂੰ ਮੈਂ ਲੇਵਾ ਦਿਖਾ ਦਿੰਨਾ। ਬਹੁਤ ਸੋਹਣਾ ਥਣਾਂ ਦਾ ਗੈਪ ਆ ਤੇ ਬਹੁਤ ਸੋਹਣੇ ਥਣ ਲੱਗੇ ਝੋਟੀ ਨੂੰ। ਮੁੱਲ ਆ ਜਿਹੜਾ ਉਹ ਵੀ ਆਪਾਂ ਬਾਈ ਤੋਂ ਕਨਫਰਮ ਕਰਾਵਾਂਗੇ। ਇੱਕ ਵਾਰੀ ਤੁਸੀਂ ਚਾਲ ਢਾਲ ਸਾਰਾ ਪਸ਼ੂ ਚੈੱਕ ਕਰ ਲਓ ਵੀਰੇ, ਸਰੀਰ ਦੀ ਦੇਖ ਲਓ। ਆਹ ਦੇਖੋ ਬਾਈ, ਰੂਟੀਨ 'ਚ ਹੀ ਬਾਈ ਆਪਾਂ ਵੀਡੀਓ ਪਾ ਰਹੇ ਆ। ਘਰੇਲੂ ਜ਼ਿਮੀਂਦਾਰਾਂ ਦੇ ਘਰੋਂ ਆਪਣੀਆਂ ਜ਼ਿਆਦਾ ਵੀਡੀਓ ਆਉਂਦੀਆਂ ਵੀਰੇ। ਕਿਸੇ ਵੀ ਭਰਾ ਨੇ ਖਰੀਦਣਾ ਹੁੰਦਾ ਨਾ, ਕੋਲੇ ਆ ਕੇ ਬੇਫਿਕਰ ਹੋ ਕੇ ਤੁਸੀਂ ਦੋਸਤੋ ਤਸੱਲੀ ਕਰਕੇ ਸੌਦਾ ਕਰ ਸਕਦੇ ਹੋ। ਬਾਕੀ ਤੁਹਾਨੂੰ ਮੈਂ ਇੱਕ ਵਾਰੀ ਨਾ ਕੋਲੇ ਜਾ ਕੇ ਲੇਵਾ ਤੁਹਾਨੂੰ ਚੈੱਕ ਕਰਾ ਦਿੰਦਾ ਤੇ ਮੁੱਲ ਆ ਜਿਹੜਾ ਬਾਈ ਤੋਂ ਉਹ ਵੀ ਆਪਾਂ ਕਨਫਰਮ ਕਰ ਲਾਂਗੇ। ਆਹ ਤੁਸੀਂ ਲੇਵੇ ਦੀ ਬਣਤਰ ਦੇਖ ਲਓ, ਪੂਰੇ ਸੋਹਣੇ ਥਣ ਲੱਗਿਆ।
ਬਾਕੀ ਆ ਦੇਖ ਲਓ ਬਾਈ, ਇਹਦੀ ਮੰਨ ਕੇ ਹੁਣ ਤੇਰੇ ਕੋਲੇ ਤੀਸਰੇ ਸੂਏ ਨੇ ਸੂਣਾ, ਪਿਛਲੇ ਸੂਏ ਵੀ ਚੰਗਾ ਦੁੱਧ ਕਹਿਣੇ ਹੋ। ਤੇ ਮਾਂ ਦਾ ਇਹਦੀ ਦਾ ਕਿੰਨਾ ਕੁ ਦੁੱਧ ਸੀ ਵੀਰੇ?
ਹਾਂਜੀ ਬਾਈ, ਸੋਲਾਂ ਸਤਾਰਾਂ ਕਿੱਲੋ ਦੁੱਧ ਦਿੰਦੀ ਰਹੀ ਸੀ ਇਹਦੀ ਮੱਝ।
ਅੱਛਾ, ਤੇ ਬਈ ਆਪ ਐ ਪਤਾ ਐ ਕਿ ਗੱਬਣ ਕਿਹੜੇ ਟੀਕੇ ਤੋਂ, ਕਹਿ ਨਹੀਂ ਪਤਾ?
ਹਾਂਜੀ। ਨਹੀਂ ਬਾਈ, ਐ ਨਹੀਂ ਪਤਾ, ਟੀਕਾ ਭਰਵਾਇਆ ਵਿਆ ਊਂ ਸਰਕਾਰੀ।
ਠੀਕ, ਟੀਕਾ ਭਰਾਇਆ ਵੀ ਆਪਾਂ ਨੇ ਹੋਰ ਕਾਰਡ ਨਹੀਂ ਰੱਖਿਆ ਹਨਾ।
ਹਾਂ ਹਾਂ, ਨਹੀਂ ਜੀ।
ਤੇ ਵਰਿੰਦਰ ਮੁੱਲ ਕੀ ਕਰਦਾ? ਜਾਇਜ਼ ਜਾਂ ਮੁੱਲ ਕਰੀ।
ਮੁੱਲ ਬਾਈ ਆਪਾਂ ਡੇਢ ਕਰਦੇ ਹਾਂ।
ਪੂਰਾ ਡੇਢ ਲੱਖ, ਕੋਈ ਰਿਆਤ?
ਹਾਂਜੀ, ਰਿਆਇਤ ਕਰ ਦਿਆਂਗੇ ਬਾਈ ਆਪਾਂ।
ਮੌਕੇ ਤੇ ਦੋਸਤੋ ਹੋ ਜਾ ਮਾਨ ਤਾਨ ਰਿਆਤ ਹੋ ਜੂ। ਪੂਰਾ ਡੇਢ ਲੱਖ ਬਾਈ ਨੇ ਮੁੱਲ ਕਰਿਆ। ਚੌਦਾਂ ਪੰਦਰਾਂ ਕਿੱਲੋ ਵਾਲੀ ਦੋਸਤੋ ਝੋਟੀ ਆ, ਕੱਦ ਵਿੱਢ ਦੀ ਚੰਗੀ ਆ। ਤੇ ਬਾਕੀ ਤੁਸੀਂ ਆਹ ਦੇਖ ਲਓ ਵੀਰੇ, ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ, ਤਸੱਲੀ ਕਰਕੇ ਦੋਸਤੋ ਤੁਸੀਂ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।